ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਐਸਐਸਪੀ ਦਿਹਾਤੀ ਮਨਿੰਦਰ ਸਿੰਘ ਨੇ ਜੰਡਿਆਲਾ ਗੁਰੂ ਦੇ ਸ਼ੇਖੂਪੁਰਾ ਮੁਹੱਲੇ ਵਿੱਚ ਚੈਕਿੰਗ ਕੀਤੀ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਸ਼ੁਰੂ ਕੀਤੇ ਗਏ ਯੁੱਧ ਦੇ ਪਹਿਲੇ ਦਿਨ ਜ਼ਿਲ੍ਹਾ ਪੁਲਿਸ ਮੁਖੀ ਮਨਿੰਦਰ ਸਿੰਘ ਦੀ ਅਗਵਾਈ ਹੇਠ ਪੁਲਿਸ ਨੇ ਪੂਰੇ ਜ਼ਿਲ੍ਹੇ ਵਿੱਚ ਨਸ਼ਾ ਤਸਕਰਾਂ ਦੇ ਘਰਾਂ ਅਤੇ ਲੁਕਣਗਾਹਾਂ ਉੱਤੇ ਛਾਪੇ ਮਾਰੇ। ਇਹਨਾਂ ਛਾਪਿਆਂ ਦੌਰਾਨ ਪੁਲਿਸ ਵੱਲੋਂ ਭਾਰੀ ਮਾਤਰਾ ਵਿੱਚ ਨਸ਼ਾ ਵੀ ਬਰਾਮਦ ਕੀਤਾ ਗਿਆ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਏਡੀਜੀਪੀ ਐਮਐਫ ਫਾਰੂਕੀ ਨੇ ਦੱਸਿਆ ਕਿ ਪੁਲਿਸ ਨੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਜ਼ਿਲ੍ਹਾ ਮੁਖੀ, ਦੋ ਐਸਐਸਪੀ, ਅੱਠ ਡੀਐਸਪੀ ਅਤੇ ਪੰਜ ਸੌ ਗਿਆਰਾਂ ਪੁਲਿਸ ਕਰਮੀਆਂ ਦੀ ਸਹਾਇਤਾ ਨਾਲ ਅੱਠ ਸਥਾਨਾਂ ਉੱਪਰ ਨਸ਼ੇ ਦੀ ਬਰਾਮਦਗੀ ਲਈ ਛਾਪੇਮਾਰੀ ਕੀਤੀ ਹੈ।
ਅੱਜ ਬੇਸਿਕਲੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੋਈ ਹੈ। ਪੂਰੇ ਇੱਕ ਮਹੀਨੇ ਦਾ ਅ, ਸਾਡਾ ਆਪਰੇਸ਼ਨ ਪਲਾਨ ਕੀਤਾ ਹੋਇਆ ਡਰੱਗਸ ਦੇ ਖਿਲਾਫ। ਅ, ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਚੱਲ ਰਹੀ ਹੈ ਅ, ਜਾਂ ਅ, ਜਿਹੜੀ ਅ, ਪੰਜਾਬ ਪੁਲਿਸ ਨੇ ਇਹ ਅ, ਚੁੱਕਿਆ ਹੋਇਆ ਅਜ਼ਮ ਕਿ ਆਪਾਂ ਡਰੱਗਸ ਨੂੰ ਖਤਮ ਕਰਨਾ ਹੈਗਾ, ਆਪਣੇ ਨੌਜਵਾਨ ਬੱਚਿਆਂ ਨੂੰ ਬਚਾਉਣਾ ਹੈਗਾ, ਇਹਦੇ ਲਈ ਲਗਾਤਾਰ ਐਫਰਟ ਕੀਤੇ ਜਾ ਰਹੇ ਨੇ ਐਂਡ ਅਨਪ੍ਰੈਸੀਡੈਂਟਡ ਸਕਸੈਸ ਸਾਨੂੰ ਮਿਲੀ ਹੈਗੀ। ਪਿਛਲੇ ਸਾਲ ਵੀ, ਇਸ ਸਾਲ ਵੀ ਲਗਾਤਾਰ ਰਿਕਵਰੀਜ਼ ਹੋ ਰਹੀਆਂ ਨੇ। ਤੇ ਅੱਜ ਉਸੇ ਆਪਰੇਸ਼ਨ ਦੇ ਸਿਲਸਿਲੇ 'ਚ ਇਹ ਅੱਜ ਅ, ਤਰਨ ਮੈਂ ਜਿਹੜਾ ਅ, ਅੰਮ੍ਰਿਤਸਰ ਰੂਰਲ ਹੈ, ਉਹਦੇ ਛੇ ਸਬ ਡਿਵੀਜ਼ਨ ਵਿੱਚ ਅੱਠ ਪੁਲਿਸ ਸਟੇਸ਼ਨਾਂ ਵਿੱਚ ਜਿਹੜੇ ਹੌਟ ਸਪੌਟ ਆਪਾਂ ਆਇਡੈਂਟੀਫਾਈ ਕੀਤੇ ਸੀਗੇ, ਜਿੱਥੇ ਸਾਨੂੰ ਇਤਲਾ ਸੀਗੀ ਕਿ ਇੱਥੇ ਡਰੱਗਸ ਦੇ ਹੋਣ ਦੇ ਇਮਕਾਨਾਤ ਨੇ ਜਾਂ ਉੱਥੋਂ ਸ- ਵੱਧ ਸੇਲ ਹੋ ਰਹੀ ਹੈ ਜਾਂ ਅ, ਉਸ ਏਰੀਏ 'ਚ ਸਾਨੂੰ ਇਨਫੋਰਮੇਸ਼ਨ ਸੀਗੀ ਸਾਡੇ ਮੁਖਬਰਾਂ ਰਾਹੀਂ, ਤੇ ਉੱਥੇ ਰੇਡ ਕੀਤੀ ਗਈ। ਅ, ਤਕਰੀਬਨ ਪੰਜ ਸੌ ਤੋਂ ਵੱਧ ਮੁਲਾਜ਼ਮ ਇਹਦੇ ਵਿੱਚ ਇਨਵੋਲਵ ਰਹੇ। ਇਹਦੇ ਵਿੱਚ ਅੱਠ ਡੀਐਸਪੀ ਤੇ ਦੋ ਐਸਪੀ ਲੈਵਲ ਦੇ ਆਫੀਸਰ, ਈਵਨ ਐਸਐਸਪੀ ਸਾਹਿਬ ਹਿਮਸੈਲਫ ਜੰਡਿਆਲਾ ਸਬ ਡਿਵੀਜ਼ਨ ਚ ਤੇ ਉਹਨਾਂ ਦੇ ਨਾਲ ਐਸਪੀ ਹੈੱਡਕੁਆਟਰ ਵਗੈਰਾ ਵੀ ਗਏ ਸੀਗੇ। ਬੇਸਿਕਲੀ ਇਹ ਜਿਹੜਾ ਆਪਰੇਸ਼ਨ ਹੈ, ਇਹ ਮਲਟੀ ਡਾਈਮੈਂਸ਼ਨਲ ਹੈਗਾ। ਇੱਕ ਪਾਸੇ ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਜਿਹੜੀ ਸਪਲਾਈ ਲਾਈਨ ਹੈਗੀ, ਉਹਨੂੰ ਕੱਟ ਕਰੀਏ, ਜਿਹੜੇ ਤਸਕਰ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ, ਜਿੱਦਾਂ ਪਿਛਲੇ ਦਿਨਾਂ ਤੁਸੀਂ ਦੇਖਿਆ ਵੀ ਹੈਗਾ ਕਿ ਲਗਾਤਾਰ ਇਹ ਕਾਰਵਾਈ ਚੱਲ ਰਹੀ ਹੈ ਅ, ਪੂਰੇ ਪੰਜਾਬ 'ਚ। ਤੇ ਅ, ਉਦੋਂ ਇਲਾਵਾ ਲੋਕਾਂ ਨੂੰ ਐਜੂਕੇਟ ਕਰਨ ਲਈ ਅ, ਸੰਪਰਕ ਪ੍ਰੋਗਰਾਮ ਕੀਤੇ ਜਾਣਗੇ, ਜਿਹੜੇ ਜਿਹੜੇ ਅ, ਅ, ਖਾਸ ਤੌਰ ਤੇ ਡਿਮਾਂਡ ਲਾਈਨ ਨੂੰ ਕੰਟਰੋਲ ਕਰਨ ਲਈ ਵੀ ਆਪਾਂ ਪਲਾਨ ਬਣਾਇਆ ਹੋਇਆ। ਇਹਦੇ ਵਿੱਚ ਲੋਕਾਂ ਨੂੰ ਐਜੂਕੇਟ ਕਰਨਾ, ਲੋਕਾਂ ਦੇ ਨਾਲ ਜੁੜਨਾ, ਜਿਹੜੇ ਪਹਿਲਾਂ ਦੇ ਪ੍ਰੋਗਰਾਮ ਚੱਲ ਰਹੇ ਨੇ ਨਸ਼ੇ ਦੇ ਖਿਲਾਫ, ਉਹਦੇ ਵਿੱਚ ਇਨਵੋਲਵ ਹੋਣਾ ਤੇ ਅ, ਨਵੇਂ ਅ, ਸਿਰੇ ਨਾਲ ਇੱਕ ਵਾਰੀ ਅ, ਲੋਕਾਂ ਨੂੰ ਜਾਗਰੂਕ ਕਰਨ ਦੀ ਮੁਹਿੰਮ ਆਪਾਂ ਚੱਕੀ ਹੈਗੀ। ਇੱਕ ਮਹੀਨੇ ਦਾ ਆਪਾਂ ਸਾਡਾ ਇਹ ਪਲਾਨ ਹੋਊਗਾ। Then ਉਹਤੋਂ ਬਾਅਦ ਫਿਰ ਆਪਾਂ ਇੱਕ ਵਾਰੀ ਡਿਸਾਈਡ ਕਰਾਂਗੇ, ਦੇਖਾਂਗੇ ਆਊਟਕਮ ਕੀ ਰਿਹਾ ਹੈਗਾ and we'll follow it up accordingly.